ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਅੱਜ ਪਰਮ ਪਿਤਾ ਪਰਮੇਸ਼ਰ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਹੈ, ਜਿਹੜਾ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਬਠਿੰਡਾ ਪਰਿਵਾਰ ਦੀ ਸੇਵਾ ਕਰਨ ਦਾ ਗੁਰੂ ਸਾਹਿਬ ਨੇ ਤੇ ਇੱਥੇ ਦੀ ਸੰਗਤਾਂ ਨੇ ਮੈਨੂੰ ਮੌਕਾ ਬਖਸ਼ਿਆ। ਅੱਜ ਉਹ ਵੀ ਅਰਦਾਸ ਕੀਤੀ ਕਿ ਉੜੀਆ ਕਾਲੋਨੀ 'ਚ ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ, ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਬੇਨਤੀ ਕੀਤੀ ਹੈ ਕਿ ਜਿਸ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ, ਇਸ ਨਿਮਾਣੀ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਬਹੁਤ ਸਾਰਾ ਪਿਆਰ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ, ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ, ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕੱਢਣ ਵਾਸਤੇ ਤੇ ਸਾਡੇ ਪੰਜਾਬ ਤੇ ਸਾਡੇ ਇਲਾਕੇ ਦੀ ਤਰੱਕੀ ਤੇ ਵਿਕਾਸ ਕਰਨ ਵਾਸਤੇ ਗੁਰੂ ਸਾਹਿਬ ਆਪ ਦਾ ਮਿਹਰ ਭਰਾ ਹੱਥ ਰੱਖਣ। ਗੱਲਾਂ ਬਹੁਤ ਹੁੰਦੀਆਂ ਨੇ ਕਿ ਜ਼ਮੀਨੀ ਕੰਮ ਘੱਟ ਹੁੰਦਾ ਹੈ, ਉੱਥੇ ਗੁਰੂ ਸਾਹਿਬ ਕਿਰਪਾ ਕਰਨ ਇਸ ਖੇਤਰੀ ਪਾਰਟੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ, ਜਿਹੜਾ ਬਾਦਲ ਸਾਹਿਬ ਦਾ ਸੁਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ।
ਇੱਕ ਰਾਜੇ ਵੜਿੰਗ ਦਾ ਦਰਦ ਸਾਹਮਣੇ ਆਇਆ, ਕਹਿੰਦਾ ਪਾਰਟੀ ਪ੍ਰਧਾਨ ਹੁੰਦਿਆਂ ਹੋਇਆਂ ਆਪਦੀ ਵਾਈਫ ਨੂੰ ਟਿਕਟ ਨਹੀਂ ਦਵਾ ਸਕਿਆ, ਕਹਿੰਦਾ ਕੈਰੀਅਰ ਤਬਾਹ ਕਰਤਾ ਮੈਂ ਉਹਦਾ।
ਮੈਂ ਕੁਝ ਕਹਿਣਾ ਨਹੀਂ ਚਾਹਾਂਗੀ ਜੀ, ਉਹ ਜਾਣੇ ਉਹਨਾਂ ਦਾ ਕੰਮ ਜਾਣੇ। ਜਿੱਥੇ ਇਸ ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਦੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ। ਅੱਜ ਚੌਪੱਖੀ ਜਿਵੇਂ ਸੜਕਾਂ ਹੈਗੀਆਂ, ਜਿਵੇਂ ਹਵਾਈ ਅੱਡੇ ਨੇ, ਜਿਵੇਂ ਬਠਿੰਡੇ ਸ਼ਹਿਰ ਦਾ ਵਿਕਾਸ ਹੋਇਆ ਹੈ, ਉਸ ਤਰੀਕੇ ਦੇ ਨਾਲ ਬਠਿੰਡੇ ਹਲਕੇ ਦੇ ਵਿਕਾਸ ਦੀ ਤਰ੍ਹਾਂ ਸਾਰੇ ਪੰਜਾਬ ਦਾ ਵਿਕਾਸ ਹੋਏ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਨੂੰ ਸਮਤ ਬਖਸ਼ਣ, ਬਲ ਬਖਸ਼ਣ ਤੇ ਪੰਜਾਬ ਦੇ ਲੋਕੀ ਮੌਕਾ ਬਖਸ਼ਣ ਕਿ ਇਸ ਸੂਬੇ ਨੂੰ, ਇਸ ਇਲਾਕੇ ਨੂੰ ਅਸੀਂ ਹੋਰ ਤਰੱਕੀਆਂ ਤਾਈਂ ਲੈ ਕੇ ਜਾ ਸਕੀਏ। ਹਾਲਾਂਕਿ ਮੈਂ ਕਹਿੰਦੀ ਸਾਰੇ ਬਾਦਲ ਅਕਾਲੀ ਦਲ ਪਰਿਵਾਰ ਦੇ ਹੀ ਹੈਗੇ, ਭਾਵੇਂ ਲੰਬੀ ਹਲਕੇ ਉਹ ਸਾਡਾ ਪਰਿਵਾਰਕ ਹਲਕਾ, ਭਾਵੇਂ ਦੂਜੀ ਦੋ ਪਾਰਟੀਆਂ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਉਮੀਦਵਾਰ। ਸੋ ਇਹ ਆਣਗੇ ਲੋਕਾਂ ਦੇ ਕੋਲ, ਸਾਨੂੰ ਭੰਡਣ ਨੂੰ ਜਾਂ ਮੇਰੇ ਵਿੱਚ ਨੁਕਸ ਕੱਢਣ ਚੋਂ ਜਾਂ ਸਾਡੀ ਪਾਰਟੀ ਵਿੱਚ, ਮੈਂ ਜਾਵਾਂਗੀ ਲੋਕਾਂ ਦੇ ਕੋਲ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਤੇ ਆਪਣੀ ਪਾਰਟੀ ਦੇ ਕੀਤੇ ਹੋਏ ਸੇਵਾ ਦੇ ਆਧਾਰ 'ਤੇ ਤੇ ਅੱਗੇ ਲੋਕਾਂ ਦੀ ਸੇਵਾ ਕਰਨ ਵਾਸਤੇ। ਬਾਕੀ ਜੋ ਜੋ ਕਹਿ ਰਿਹਾ, ਮੈਨੂੰ ਉਹਦੀ ਕੋਈ ਪਰਵਾਹ ਨਹੀਂ।